ਤੁਸੀਂ ਅਕਸਰ ਦੇਖਿਆ ਹੋਣਾ ਵੀ ਬਹੁਤ ਲੋਕ ਨੇ ਜਿਹੜੇ ਸਾਰਾ ਦਿਨ ਸੁਸਤ ਰਹਿੰਦੇ ਨੇ। ਜਦੋਂ ਸਵੇਰੇ ਉੱਠਣਗੇ ਉਦੋਂ ਹੀ ਉਹਨਾਂ ਦਾ ਮੂਡ ਆ ਜਿਹੜਾ ਵਧੀਆ ਨਹੀਂ ਹੁੰਦਾ, ਸੁਸਤੀ ਦੇ ਮਾਰੇ ਮਸਾਂ ਹੀ ਉੱਠਦੇ ਨੇ ਉਹ, ਅਤੇ ਦਿਨ 'ਚ ਵੀ ਉਹਨਾਂ ਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਨਾ ਉਹਨਾਂ 'ਚ ਫਿਜ਼ੀਕਲੀ ਐਨਰਜੀ ਹੁੰਦੀ ਹੈ, ਨਾ ਉਹਨਾਂ 'ਚ ਮੈਂਟਲੀ ਐਨਰਜੀ ਹੁੰਦੀ ਹੈ। ਉਹ ਦੋਨੋਂ ਲੈਵਲ 'ਤੇ ਡਾਊਨ ਹੁੰਦੇ ਨੇ, ਕੰਮਾਂ ਨੂੰ ਪੋਸਟਪੋਨ ਕਰਦੇ ਚਲੇ ਜਾਣਗੇ, ਤੁਰਨਗੇ ਤਾਂ ਸਾਹ ਚੜ੍ਹ ਜਾਏਗਾ। ਉਹ ਇਹੋ ਜਿਹਾ ਕੀ ਆਪਣੀ ਲਾਈਫ 'ਚ ਚੇਂਜ ਕਰਨ ਵੀ ਤਾਂ ਕਿ ਉਹ ਮੈਂਟਲੀ ਫਿਜ਼ੀਕਲੀ ਐਕਟਿਵ ਰਹਿਣ ਅਤੇ ਭੱਜ ਨੱਠ ਕੇ ਕੰਮ ਕਰਨ ਅਤੇ ਹੱਸਦੇ ਵਸਦੇ ਆ ਕੇ ਘਰੇ ਸੌਣ। ਉਹਦੇ ਬਾਰੇ 'ਚ ਆਪਾਂ ਗੱਲ ਕਰਾਂਗੇ। ਮੈਂ Dr. Kulbir Singh. ਅੱਜ ਆਪਾਂ ਗੱਲ ਕਰਾਂਗੇ ਕੁਝ ਸੁਪਰ ਫੂਡਸ ਦੀ ਵੀ ਕੀ ਉਹ ਐਡ ਕਰਨ ਤਾਂ ਕਿ ਉਹ ਐਕਟਿਵ ਰਹਿਣਗੇ। ਸਭ ਤੋਂ ਪਹਿਲਾਂ ਕਰਨੇ ਆਪਾਂ ਨੇ ਆਪਣੇ ਡਾਈਟ ਦੇ ਅੰਦਰ ਬਦਾਮ ਐਡ। ਕਿਵੇਂ ਖਾਣੇ ਨੇ, ਕਿੰਨੇ ਖਾਣੇ ਨੇ, ਕਿਹੜੇ ਖਾਣੇ ਨੇ, ਉਹ ਆਪਾਂ ਸਾਰੀ ਗੱਲ ਡਿਟੇਲ 'ਚ ਕਰਾਂਗੇ। ਬਦਾਮਾਂ ਦੇ ਵਿੱਚ ਕੋਪਰ ਵੀ ਹੈ, ਫਾਸਫੋਰਸ ਵੀ ਹੈ, ਮੈਗਨੀਸ਼ੀਅਮ ਵੀ ਹੈ ਅਤੇ ਸਲੀਨੀਅਮ ਵੀ ਹੈ। ਜਿਹੜਾ ਸਲੀਨੀਅਮ ਹੈ ਨਹੁੰਆਂ ਲਈ ਚੰਗਾ ਹੈ, ਵਾਲਾਂ ਲਈ ਚੰਗਾ ਅਤੇ ਥਾਇਰਾਇਡ ਹੈਲਥ ਲਈ ਬਹੁਤ ਵਧੀਆ ਹੈ। ਇਸ ਤੋਂ ਇਲਾਵਾ ਵਿਟਾਮਿਨ ਈ ਬਹੁਤ ਹੁੰਦਾ ਇਹਦੇ ਅੰਦਰ, ਆਪਣੇ ਬਦਾਮਾਂ ਦੇ ਅੰਦਰ, ਜਿਹੜਾ ਸਕਿਨ ਲਈ ਬਹੁਤ ਵਧੀਆ ਹੈ। ਸਕਿਨ 'ਤੇ ਜੋ ਵੀ ਧੱਬੇ ਨੇ, ਦਾਗ ਹੈ, ਉਹਨਾਂ ਨੂੰ ਠੀਕ ਕਰੇਗਾ। ਵਿਟਾਮਿਨ ਈ ਵਾਲਾਂ ਲਈ ਵੀ ਵਧੀਆ। ਇਸ ਤੋਂ ਇਲਾਵਾ ਜਿਹੜਾ ਕੋਪਰ ਹੈ, ਇਹ ਆਇਰਨ ਅਬਜ਼ੋਰਪਸ਼ਨ 'ਚ ਬਹੁਤ ਹੈਲਪ ਕਰਦਾ ਹੈ, ਐਂਟੀ ਆਕਸੀਡੈਂਟ ਵੀ ਹੁੰਦਾ ਹੈ। ਫਾਸਫੋਰਸ, ਮੈਗਨੀਸ਼ੀਅਮ ਇਹ ਹੱਡੀਆਂ ਲਈ ਬਹੁਤ ਵਧੀਆ ਨੇ, ਜ਼ਰੂਰੀ ਨੇ, ਦੰਦਾਂ ਲਈ ਵਧੀਆ ਨੇ, ਮਸੂੜਿਆਂ ਲਈ ਵੀ ਠੀਕ ਨੇ। ਇਹਦੇ ਅੰਦਰ ਪ੍ਰੋਟੀਨ ਵੀ ਆ ਬਦਾਮ ਦੇ ਅੰਦਰ, ਗੁੱਡ ਫੈਟ ਵੀ ਆ ਅਤੇ ਫਾਈਬਰ ਵੀ ਬਹੁਤ ਜ਼ਿਆਦਾ। ਇਸ ਕਰਕੇ ਫਾਈਬਰ ਜ਼ਿਆਦਾ ਫੁੱਲਨੈਸ ਦੀ ਫੀਲਿੰਗ ਦੇਵੇਗਾ। ਜੇ ਕਿਸੇ ਨੇ ਪਤਲੇ ਹੋਣ ਲਈ ਬਦਾਮ ਖਾਣੇ ਨੇ ਤਾਂ ਉਹ ਖਾ ਸਕਦਾ, ਪਤਲੇ ਹੋਣ 'ਚ ਹੈਲਪ ਕਰੇਗਾ। ਗੁੱਡ ਫੈਟ ਹੈ, ਬੈਡ ਫੈਟ ਨੂੰ ਘਟਾਏਗਾ, ਕੋਲੈਸਟਰੋਲ ਲੈਵਲ ਠੀਕ ਰਹੇਗਾ, ਹਾਰਟ ਦੀ ਜਿਹੜੀ ਹੈਲਥ ਹੈ ਉਹ ਵਧੀਆ ਰਹੇਗੀ। ਪ੍ਰੋਟੀਨ ਹੈ, ਮਸਲਜ਼ ਨੂੰ ਸਟਰੈਂਥ ਦੇਵੇਗੀ, ਸਾਡੇ 'ਚ ਐਨਰਜੀ ਰਹੇਗੀ, ਅਸੀਂ ਥੱਕਾਂਗੇ ਨਹੀਂ ਜਦੋਂ ਅਸੀਂ ਫਿਜ਼ੀਕਲ ਕੰਮ ਕਰਾਂਗੇ। ਇਹ ਸਾਨੂੰ ਬਦਾਮ ਖਾਣ ਦੇ ਫਾਇਦੇ ਹੋਣਗੇ। ਸਾਡੀ ਮੈਮਰੀ ਸ਼ਾਰਪ ਹੋਏਗੀ, ਇਹ ਬ੍ਰੇਨ 'ਤੇ ਵੀ ਵਧੀਆ ਇਫੈਕਟ ਕਰਦਾ। ਇਸ ਤੋਂ ਇਲਾਵਾ ਆਪਾਂ ਅੰਜੀਰ ਐਡ ਕਰਾਂਗੇ। ਅੰਜੀਰ ਆ ਜਿਹੜੀ ਦੋਸਤੋ, ਇਹ ਰਾਮਬਾਣ ਹੈ ਡਾਈਜੈਸਟਿਵ ਹੈਲਥ ਲਈ, ਕੌਂਸਟੀਪੇਸ਼ਨ ਨੂੰ ਠੀਕ ਕਰੇਗੀ, ਜਿੰਨੀ ਵੀ ਮਲ ਅੰਦਰ ਜੰਮਿਆ ਹੋਇਆ ਇੰਟੈਸਟਾਈਨ 'ਚ ਉਹਨੂੰ ਬਾਹਰ ਕੱਢ ਦੇਗੀ, ਉਹਨਾਂ ਨੂੰ ਬਿਲਕੁਲ ਸਾਫ਼ ਸੁਥਰਾ ਅਤੇ ਨਵਾਂ ਬਣਾ ਦੇਗੀ। ਇਹਦਾ ਬਹੁਤ ਵਧੀਆ ਇਫੈਕਟ ਹੁੰਦਾ ਇਹਦੇ 'ਤੇ। ਇਸ ਤੋਂ ਇਲਾਵਾ ਜਿਹੜੀ ਅੰਜੀਰ ਹੈ, ਇਹ ਮੇਲ ਵੀ ਖਾਵੇ, ਫੀਮੇਲ ਵੀ ਖਾਵੇ। ਮੇਲ ਕਿਉਂ ਖਾਏਗਾ? ਕਿਉਂਕਿ ਸਪਰਮਸ ਨੂੰ ਵਧਾਏਗੀ, ਸੈਕਸੁਅਲ ਸਟੈਮਨਾ ਵਧਾਏਗੀ। ਓਵਰਆਲ ਸੈਕਸ ਵਾਸਤੇ ਬਹੁਤ ਜ਼ਰੂਰੀ ਹੁੰਦੀ ਹੈ ਮੇਲ ਵਾਸਤੇ। ਫੀਮੇਲ ਦੇ ਅੰਦਰ ਜਿਹੜੇ ਹਾਰਮੋਨਸ ਇੰਬੈਲੈਂਸ ਹੋ ਗਏ ਉਹਨਾਂ ਨੂੰ ਸਹੀ ਕਰੇਗੀ, ਓਵੂਲੇਸ਼ਨ ਨੂੰ ਸਹੀ ਕਰੇਗੀ, ਇਨਫਰਟੀਲਿਟੀ ਨੂੰ ਠੀਕ ਕਰੇਗੀ। ਜੇ ਕਿਸੇ ਦੇ ਬੱਚਾ ਨਹੀਂ ਹੁੰਦਾ, ਉਹ ਅੰਜੀਰ ਖਾਏਗੀ ਤਾਂ ਉਹਦੇ ਬੱਚਾ ਹੋਣ ਦੇ ਚਾਂਸਸ ਵੱਧ ਜਾਣਗੇ, ਕਿਉਂਕਿ ਇਹ ਇਨਫਰਟੀਲਿਟੀ ਨੂੰ ਠੀਕ ਕਰ ਦਿੰਦੀ ਹੈ, ਹਾਰਮੋਨਸ ਬੈਲੈਂਸ ਕਰ ਦੇਗੀ, ਓਵੂਲੇਸ਼ਨ ਨੂੰ ਠੀਕ ਕਰ ਦੇਗੀ। ਇਸ ਕਰਕੇ ਅੰਜੀਰ ਉਹਨਾਂ ਨੇ ਐਡ ਕਰ ਲੈਣੀ ਆਪਣੀ ਡਾਈਟ ਦੇ ਅੰਦਰ। ਓਵਰਆਲ ਇਹ ਪੂਰੀ ਬੋਡੀ ਨੂੰ ਸਟਰੈਂਥ ਦੇਵੇਗੀ। ਅੰਜੀਰ ਆ ਜਿਹੜੀ ਹੱਡੀਆਂ ਲਈ ਵੀ ਚੰਗੀ ਹੈ, ਵਾਲਾਂ ਲਈ ਵੀ ਚੰਗੀ ਹੈ, ਸਾਰੇ ਸਰੀਰ ਲਈ ਅੰਜੀਰ ਬਹੁਤ ਹੀ ਗੁਣਕਾਰੀ ਹੁੰਦੀ ਹੈ, ਕਿਉਂਕਿ ਜਦੋਂ ਪੇਟ ਸਾਡਾ ਸਹੀ ਹੋ ਜਾਊਗਾ ਤਾਂ ਜੋ ਵੀ ਅਸੀਂ ਖਾਵਾਂ ਪੀਵਾਂਗੇ ਉਹ ਸਾਨੂੰ ਪੂਰਾ ਲੱਗੇਗਾ ਅਤੇ ਓਵਰਆਲ ਜਿਹੜੀ ਸਾਡੀ ਹੈਲਥ ਹੈ ਉਹ ਇੰਪਰੂਵ ਹੋਏਗੀ। ਨੈਕਸਟ ਆਪਾਂ ਐਡ ਕਰਾਂਗੇ ਅਖਰੋਟ। ਬੁਢਾਪੇ 'ਚ ਜੋ ਵੀ ਸਾਨੂੰ ਬਿਮਾਰੀਆਂ ਹੁੰਦੀਆਂ ਨੇ ਉਹ ਵੀ ਨਹੀਂ ਹੁੰਦੀਆਂ ਜੇ ਅਸੀਂ ਪਹਿਲਾਂ ਅਖਰੋਟ ਖਾਂਦੇ ਰਹਿੰਦੇ ਹਾਂ, ਚਾਹੇ ਡਿਮੈਂਸ਼ੀਆ, ਅਲਜ਼ਾਈਮਰ ਹੈ, ਮੂਡ ਸਵਿੰਗ ਨੇ, ਐਂਜਾਇਟੀ ਆ, ਡਿਪਰੈਸ਼ਨ ਹੈ, ਸਾਰੀਆਂ ਚੀਜ਼ਾਂ 'ਤੇ ਇਫੈਕਟ ਕਰਦਾ ਅਖਰੋਟ, ਸਾਨੂੰ ਬਚਾਉਂਦਾ ਇਹ। ਇਹ ਐਂਟੀ ਇਨਫਲੇਮੇਟਰੀ ਵੀ ਹੈ, ਐਂਟੀ ਆਕਸੀਡੈਂਟ ਵੀ ਹੈ। ਕਿਤੇ ਆਕਸੀਡੇਟਿਵ ਸਟ੍ਰੈਸ ਹੈ ਉਹਨੂੰ ਘਟਾਏਗਾ, ਕਿਤੇ ਇਨਫਲੇਮੇਸ਼ਨ ਉਹਨੂੰ ਘਟਾਏਗਾ। ਇਹ ਜੋੜਾਂ ਲਈ ਵੀ ਠੀਕ ਹੈ, ਇਹ 'ਚ ਫਾਈਬਰ ਵੀ ਹੈਗਾ। ਓਵਰਆਲ ਜਿਹੜਾ ਹੈਗਾ ਸਾਡੇ ਨਿਊਰੋਲੋਜੀਕਲ ਡਿਸਆਰਡਰ ਨੇ ਉਹਨਾਂ ਨੂੰ ਠੀਕ ਕਰੇਗਾ, ਬ੍ਰੇਨ ਸੈਲਸ ਲਈ ਵਧੀਆ, ਬ੍ਰੇਨ ਦਾ ਬੈਲੈਂਸ ਬਣਾਈ ਰੱਖਦਾ, ਸਾਡੀ ਯਾਦਦਾਸ਼ਤ ਵਧਾਏਗਾ। ਇਸ ਕਰਕੇ ਆਪਾਂ ਅਖਰੋਟ ਆਪਣੀ ਡਾਈਟ ਦੇ ਅੰਦਰ ਐਡ ਕਰਨਾ। ਨੈਕਸਟ ਹੈਗੀ ਆ ਕਿਸਮਿਸ। ਹੁਣ ਕਿਸਮਿਸ ਕੋਈ ਵੀ ਬੰਦਾ ਥੱਕਿਆ ਥੱਕਿਆ ਰਹਿੰਦਾ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਐਨਰਜੀ ਨਹੀਂ ਹੈਗੀ, ਪੌੜੀਆਂ ਚੜ੍ਹਦਾ ਸਾਹ ਚੜ੍ਹ ਗਿਆ, ਥੋੜ੍ਹਾ ਜਿਹਾ ਜ਼ੋਰ ਨਾਲ ਕੰਮ ਕਰ ਲਿਆ ਤਾਂ ਸਾਹ ਚੜ੍ਹ ਗਿਆ, HB ਕਰਾਈ ਟੈਸਟ ਤਾਂ ਘੱਟ ਹੈ, ਆਇਰਨ ਡੈਫੀਸ਼ੀਐਂਸੀ ਹੈ, ਸਾਰਿਆਂ ਦਾ ਇੱਕੋ ਰਾਮਬਾਣ ਇਲਾਜ ਹੈ ਕਿਸਮਿਸ। ਸੁੱਕੇ ਜਿਹੜੇ ਆਪਣੇ ਅੰਗੂਰ ਸੁਕਾ ਕੇ ਆਪਾਂ ਬਣਾਉਂਦੇ ਹਾਂ ਕਿਸਮਿਸ, ਉਹ ਆਇਰਨ ਪੂਰੀ ਕਰ ਦੇਗੀ, ਸਰੀਰ 'ਚ ਐਨਰਜੀ ਆ ਜਾਏਗੀ। ਹੋਰ ਇਹਦੇ 'ਚ ਬੋਰੋਨ ਹੁੰਦਾ ਜਿਹੜਾ ਵਿਟਾਮਿਨ ਡੀ ਅਤੇ ਕੈਲਸ਼ੀਅਮ ਨਾਲ ਮਿਲ ਕੇ ਹੱਡੀਆਂ ਨੂੰ ਮਜ਼ਬੂਤ ਕਰਦਾ, ਦੰਦਾਂ ਨੂੰ ਮਜ਼ਬੂਤ ਕਰੇਗਾ ਅਤੇ ਮਸੂੜਿਆਂ ਲਈ ਵੀ ਵਧੀਆ ਜਿਹੜੀ ਕਿਸਮਿਸ ਹੈ। ਕਿਸਮਿਸ ਸਾਡੇ ਸਰੀਰ ਨੂੰ ਓਵਰਆਲ ਐਨਰਜੀ ਦਿੰਦੀ ਹੈ। ਇਹ ਵੀ ਸਾਨੂੰ ਜਿਹੜੀ ਹੈਗੀ ਹੈ ਕਿਸਮਿਸ, ਆਪਾਂ ਆਪਣੀ ਡਾਈਟ ਦੇ ਵਿੱਚ ਐਡ ਕਰ ਲੈਣੀ ਹੈ ਤਾਂ ਕਿ ਸਾਡੇ ਸਰੀਰ ਦੇ ਵਿੱਚ ਜਿਹੜੀ ਐਨਰਜੀ ਆ ਉਹ ਭਰਪੂਰ ਰਹੇ ਔਰ ਸਾਰਾ ਦਿਨ ਰਹੇ। ਇਹ ਹੁਣ ਖਾਣੇ ਕਿਵੇਂ ਨੇ, ਆਪਾਂ ਉਹਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ। ਇਹ ਦੋ ਕਟੋਰੀਆਂ 'ਚ ਆਪਾਂ ਅੱਡ ਅੱਡ ਭਿਓਵਾਂਗੇ, ਕਿਉਂਕਿ ਇੱਕ ਦਾ ਆਪਾਂ ਪਾਣੀ ਪੀਣਾ, ਦੂਸਰੇ ਦਾ ਪਾਣੀ ਆਪਾਂ ਨਹੀਂ ਪੀਣਾ। ਜਿਹੜੇ ਬਦਾਮ ਨੇ, ਅਡਲਟ ਬੰਦਾ 10 ਬਦਾਮ ਖਾ ਸਕਦਾ, 2 ਅਖਰੋਟ ਖਾਏਗਾ, ਇਹਨਾਂ ਨੂੰ ਇੱਕ ਅਲੱਗ ਕਟੋਰੀ 'ਚ ਭਿਓਏਗਾ। ਅੰਜੀਰ 2 ਅੰਜੀਰ ਅਤੇ 6 ਕਿਸਮਿਸ ਇਹ ਅਲੱਗ ਕਟੋਰੀ 'ਚ ਭਿਓਏਗਾ। ਇਹਨਾਂ ਨੂੰ ਘੱਟ ਪਾਣੀ 'ਚ ਭਿਓਵਾਂਗੇ, ਕਿਉਂਕਿ ਇਹ ਪਾਣੀ ਆਪਾਂ ਪੀ ਲੈਣਾ, ਇਹਦੇ ਵਿੱਚ ਕਈ ਗੁਣਕਾਰੀ ਤੱਤ ਆ ਜਾਂਦੇ ਨੇ ਜਦੋਂ ਆਪਾਂ ਇਹਨਾਂ ਨੂੰ ਭਿਓ ਕੇ ਰੱਖਦੇ ਹਾਂ। ਇਹ ਆਪਾਂ ਪਾਣੀ ਪੀਣਾ, ਅਖਰੋਟ ਅਤੇ ਬਦਾਮ ਵਾਲਾ ਪਾਣੀ ਆਪਾਂ ਨਹੀਂ ਪੀਣਾ। ਅਖਰੋਟ ਵੀ ਤੁਸੀਂ ਛਿੱਲ ਕੇ ਖਾ ਸਕਦੇ ਹੋ, ਬਦਾਮ 100% ਛਿੱਲ ਕੇ ਹੀ ਖਾਣੇ ਨੇ, ਕਿਉਂਕਿ ਜੇ ਅਸੀਂ ਛਿਲਕੇ ਸਣੇ ਖਾਂਦੇ ਹਾਂ ਤਾਂ ਇਹ ਸਾਨੂੰ ਪੂਰੇ ਅਬਜ਼ੌਰਬ ਨਹੀਂ ਹੁੰਦੇ। ਇਸ ਕਰਕੇ ਬਦਾਮ ਜਦੋਂ ਵੀ ਖਾਣਾ ਉਹਨੂੰ ਛਿੱਲ ਕੇ ਹੀ ਖਾਣਾ ਔਰ ਖਾਣਾ ਚਾਰਾ ਨੂੰ ਬੜਾ ਚਬਾ ਕੇ ਹੈ, ਬਰੀਕ ਚਬਾਉਣਾ, ਐਂ ਨਹੀਂ ਹੈਗਾ ਵੀ ਫਟਾਫਟ ਖਾ ਲਈਏ। ਜੇ ਅਸੀਂ ਇਹਨਾਂ ਨੂੰ ਫਟਾਫਟ ਖਾ ਲਾਂਗੇ ਤਾਂ ਇਹ ਅਬਜ਼ੌਰਬ ਨਹੀਂ ਹੋਣਗੇ, ਆਪਾਂ ਨੂੰ ਉਹਨਾਂ ਦੀ ਪੂਰੀ ਨਿਊਟ੍ਰੀਸ਼ਨ ਵੈਲਿਊ ਹੈ ਜਿਹੜੀ ਉਹ ਨਹੀਂ ਮਿਲੇਗੀ। ਇਸ ਕਰਕੇ ਸਾਨੂੰ ਅਸੀਂ ਪੈਸੇ ਲਾਏ ਨੇ, ਸਾਨੂੰ ਉਹਦਾ ਪੂਰਾ ਬੈਨੀਫਿਟ ਮਿਲੇ, ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਚਬਾ ਕੇ ਖਾਣਾ। ਖਾਣ ਤੋਂ 1 ਘੰਟਾ ਬਾਅਦ 'ਚ ਆਪਾਂ ਕੁਛ ਨਹੀਂ ਖਾਣਾ। ਸਵੇਰੇ ਆਪਾਂ ਉੱਠੇ ਹਾਂ, ਬਰੱਸ਼ ਕੀਤਾ, ਉਸ ਤੋਂ ਬਾਅਦ ਚਾਹੇ ਪਾਣੀ ਵੀ ਪੀ ਲਿਆ, ਕੋਈ ਗੱਲ ਨਹੀਂ, ਪੀ ਸਕਦੇ ਹਾਂ। ਫਿਰ ਆਪਾਂ ਨੇ ਇਹ ਖਾ ਲੈਣੇ ਚੰਗੀ ਤਰ੍ਹਾਂ ਚਬਾ ਕੇ ਚਾਰੇ ਚੀਜ਼ਾਂ। ਜਿਹੜਾ ਪਾਣੀ ਪੀਣਾ ਸੀ ਆਪਾਂ ਅੰਜੀਰ ਤੇ ਕਿਸਮਿਸ ਦਾ, ਉਹ ਪਾਣੀ ਪੀ ਲਿਆ। ਇੱਕ ਘੰਟਾ ਬਾਅਦ ਆਪਾਂ ਕੁਛ ਨਹੀਂ ਖਾਣਾ। ਉਸ ਤੋਂ ਬਾਅਦ ਤੁਸੀਂ ਕੁਛ ਖਾਣਾ ਪੀਣਾ, ਜੋ ਵੀ ਖਾਣਾ ਪੀਣਾ, ਅਤੇ ਉਸ ਤੋਂ ਬਾਅਦ ਆਪਣਾ ਜੋ ਵੀ ਰੂਟੀਨ ਦੇ ਤੁਹਾਡੇ ਵਰਕ ਨੇ ਉਹ ਕਰੋ। ਚੜ੍ਹਦੀ ਕਲਾ 'ਚ ਰਹੋਗੇ, ਪੂਰੀ ਐਨਰਜੀ ਰਹੇਗੀ, ਫਿਜ਼ੀਕਲੀ ਵੀ, ਮੈਂਟਲੀ ਵੀ, ਅਤੇ ਭੱਜ ਨੱਠ ਕੇ ਤੁਸੀਂ ਕੰਮ ਕਰੋਗੇ। ਜੇ ਇੰਨੀਆਂ ਚੀਜ਼ਾਂ ਤੁਸੀਂ ਆਪਣੀ ਡਾਈਟ ਦੇ ਅੰਦਰ ਐਡ ਕਰ ਲਓਗੇ। ਇਸ ਤੋਂ ਇਲਾਵਾ ਕਿਸੇ ਨੂੰ ਇਨਫਰਟੀਲਿਟੀ ਸੀ, ਉਹ ਵੀ ਠੀਕ ਹੋ ਗਈ। ਜੇ ਕਿਸੇ ਨੂੰ ਕੋਈ ਸੈਕਸ ਦੀ ਪ੍ਰੋਬਲਮ ਸੀ ਮੇਲ ਨੂੰ, ਉਹ ਵੀ ਠੀਕ ਹੋ ਗਈ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਇਹਦੇ ਬਾਰੇ 'ਚ, ਸੁਪਰ ਫੂਡ ਬਾਰੇ, ਵੀ ਤੁਸੀਂ ਕਿਵੇਂ ਐਕਟਿਵ ਰਹਿ ਸਕਦੇ ਹੋ, ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੀ ਹੈ, ਵੀਡੀਓ ਨੂੰ ਮੇਰੇ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਦੱਬ ਲਓ ਤਾਂ ਕਿ ਤੁਹਾਨੂੰ ਅਗਲੀਆਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਮਿਲਦਾ ਰਹੇ। ਫੇਸਬੁੱਕ ਤੇ ਜੇ ਦੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। Thank you.
We could be, we could be, we could be, we could be, we could be.